ਦੋਸਤੋ, ਯੂੰ ਤਾਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਦੌਰਾਨ ਅਰਬਾਂ ਰੁਪਏ ਦਾ ਨੁਕਸਾਨ ਹੋਇਆ, ਲੋਕਾਂ ਦੀ ਪ੍ਰਾਈਵੇਟ ਪ੍ਰਾਪਰਟੀ ਖਰਾਬ ਹੋ ਗਈ, ਬਰਬਾਦ ਹੋ ਗਈ, ਲੇਕਿਨ ਤੁਸੀਂ ਕੰਪਨਸੇਸ਼ਨ ਦੀ ਗੱਲ ਕਰੋ, ਮੁਆਵਜ਼ੇ ਦੀ ਗੱਲ ਕਰੋ, ਤਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਤੇ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਇੱਕ ਦੂਜੇ ਨੂੰ ਕੋਸਣੇ ਦੇ ਵਿੱਚ ਲੱਗੇ ਹੋਏ, ਇੱਕ ਦੂਜੇ ਦੇ ਸਿਰ ਤੇ ਠਿਕਰਾ ਫੋੜਨੇ ਦੇ ਵਿੱਚ ਲੱਗੇ ਹੋਏ ਨੇ। ਤੇ ਆਮ ਆਦਮੀ ਦਾ ਜਿਹੜਾ ਇੰਟਰਸਟ ਹੈ, ਆਮ ਆਦਮੀ ਦੀ ਜਿਹੜੀ ਫਿਕਰ ਹੈ, ਉਹ ਮੈਨੂੰ ਲੱਗਦਾ ਪੋਲਿਟਿਕਸ ਦੇ ਵਿੱਚ ਕਿਥੇ ਲੁਕ ਛਿਪ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆਏ ਤੇ ਉਹਨਾਂ ਨੇ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਏ ਦੀ ਇਮਦਾਦ ਜਾਂ ਫਾਈਨੈਂਸ਼ੀਅਲ ਹੈਲਪ ਕਰ ਲੋ, ਕੰਪਨਸੇਸ਼ਨ ਦੇਣ ਦੀ ਅਨਾਉਂਸਮੈਂਟ ਕੀਤੀ। ਆਮ ਆਦਮੀ ਪਾਰਟੀ ਇਸ ਅਨਾਉਂਸਮੈਂਟ ਨੂੰ ਲੈ ਕੇ ਭੜਕ ਗਈ, ਨਾਰਾਜ਼ ਹੋ ਗਈ ਤੇ ਆਮ ਆਦਮੀ ਪਾਰਟੀ ਦੇ ਲੀਡਰਸ ਜਾਂ ਫਿਰ ਕਈ ਆਪੋਜੀਸ਼ਨ ਹੋਰ ਲੀਡਰਾਂ ਨੇ, ਕਾਂਗਰਸ ਦੇ ਲੀਡਰਸ ਜਾਂ ਫਿਰ ਜਿਹੜੇ ਧਾਰਮਿਕ ਲੀਡਰ ਹੈ, ਉਹਨਾਂ ਨੇ ਕਿਹਾ ਕਿ ਇਹ ਊਠ ਦੇ ਮੂੰਹ ਦੇ ਵਿੱਚ ਜੀਰੇ ਦੇ ਬਰਾਬਰ ਹੈ, ਯਾਨੀ ਕਿ ਇੱਕ ਇਹੋ ਜਿਹੀ ਰਕਮ ਹੈ ਜਿਸ ਦੀ ਲੋੜ ਪੰਜਾਬ ਨੂੰ ਨਹੀਂ ਸੀ, ਬਹੁਤ ਜ਼ਿਆਦਾ ਲੋੜ ਸੀ। ਆਮ ਆਦਮੀ ਪਾਰਟੀ ਦੇ ਲੀਡਰਸ ਦੀ ਗੱਲ ਮੰਨੀਏ ਤਾਂ ਪ੍ਰਧਾਨ ਮੰਤਰੀ ਦੇ ਪੰਜਾਬ ਦੌਰੇ ਤੇ ਪਹਿਲਾਂ ਹੀ ਇੱਕ ਨੈਰੇਟਿਵ ਉਹਨਾਂ ਨੇ ਸੈੱਟ ਕੀਤਾ ਸੀ ਸੋਸ਼ਲ ਮੀਡੀਆ ਦੇ ਰਾਹੀਂ ਕਿ ਪੰਜਾਬ ਨੂੰ ਘੱਟ ਤੇ ਘੱਟ ਵੀਹ ਹਜ਼ਾਰ ਕਰੋੜ ਰੁਪਏ ਦੀ ਮਦਦ ਚਾਹੀਦੀ ਹੈ। ਪ੍ਰਧਾਨ ਮੰਤਰੀ ਪੰਜਾਬ ਤੇ ਆਏ ਤੇ ਉਹਨਾਂ ਨੇ ਸੋਲਾਂ ਸੌ ਕਰੋੜ ਅਨਾਉਂਸ ਕੀਤੇ। ਡਿਮਾਂਡ ਕੁਝ ਸੀ, ਮਿਲਿਆ ਸੀ ਕੁਝ। ਇਸ ਨੂੰ ਲੈ ਕੇ ਰਾਜਨੀਤੀ ਭਖ ਗਈ ਹੈ ਤੇ ਇੱਕ ਦੂਜੇ ਨੂੰ ਹੁਣ ਨਿਸ਼ਾਨਾ ਬਣਾਇਆ ਜਾ ਰਿਹਾ। ਭਾਰਤੀ ਜਨਤਾ ਪਾਰਟੀ ਹੋਰ ਕਹਾਣੀ ਦੱਸ ਰਹੀ ਹੈ, ਆਮ ਆਦਮੀ ਪਾਰਟੀ ਹੋਰ ਕਹਾਣੀ ਦੱਸ ਰਹੀ ਹੈ, ਲੇਕਿਨ ਅਸਲ ਕਹਾਣੀ ਕੀ ਹੈ ਦੋਸਤੋ? ਆਮ ਆਦਮੀ ਪਾਰਟੀ ਨੇ ਜਿੰਨੇ ਫਾਈਨੈਂਸ਼ੀਅਲ ਕੰਪਨਸੇਸ਼ਨ ਦੀ ਮਦਦ ਮੰਗੀ ਸੀ, ਕਿ ਉਹਨਾਂ ਨੇ ਆਪ ਦੀ ਸਰਕਾਰ ਦੇ ਸਾਢੇ ਤਿੰਨ ਸਾਲ ਦਾ ਜਿਹੜਾ ਕਾਰਜਕਾਲ ਹੈ ਉਸ ਦੇ ਵਿੱਚ ਕਿੰਨੇ ਪੈਸੇ ਖਰਚੇ, ਬਜਟ ਦੇ ਵਿੱਚ ਕਿੰਨਾ ਪੈਸਾ ਅਨਾਉਂਸ ਕੀਤਾ ਗਿਆ ਸੀ ਤੇ ਐਕਚੁਅਲ ਦੇ ਵਿੱਚ ਕਿੰਨਾ ਖਰਚ ਹੋਇਆ, ਇਹ ਵੀ ਤੁਹਾਨੂੰ ਅੱਜ ਦੇ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਸਭ ਤੋਂ ਪਹਿਲਾਂ ਜਿਹੜਾ ਅੰਕੜਾ ਪੰਜਾਬ ਸਰਕਾਰ ਜਾਂ ਕੇਂਦਰ ਦੀ ਭਾਜਪਾ ਸਰਕਾਰ ਦੇ ਵਿੱਚ ਜੰਗ ਦਾ ਕਾਰਨ ਬਣਿਆ ਹੋਇਆ, ਉਹਦੀ ਗੱਲ ਕਰ ਲੈਂਦੇ ਆ। ਦੂਜੀ ਗੱਲ ਕਰਾਂਗੇ ਕਿ ਕਿਵੇਂ ਪੰਜਾਬ ਦੇ ਜਿਹੜੇ ਲੀਡਰਸ ਨੇ ਜਾਂ ਫਿਰ ਪੰਜਾਬ ਦੇ ਜਿਹੜੇ ਬਿਊਰੋਕਰੇਟ ਨੇ, ਉਹਨਾਂ ਦੀ ਦੇ ਵਿਚਾਲੇ ਕਿਵੇਂ ਇੱਕ ਵੱਡਾ ਕਮਿਊਨੀਕੇਸ਼ਨ ਗੈਪ ਹੈ, ਇਨਫੋਰਮੇਸ਼ਨ ਇੱਕ ਦੂਜੇ ਦੇ ਨਾਲ ਕੀ ਸ਼ੇਅਰ ਕੀਤੀ ਗਈ ਤੇ ਕੀ ਮੰਤਰੀਆਂ ਨੇ ਕਿਹਾ ਤੇ ਕੀ ਚੀਫ ਸੈਕਟਰੀ ਨੇ ਕਿਹਾ। ਪੰਜਾਬ ਦੇ ਮੁੱਖ ਸਕੱਤਰ, ਚੀਫ ਸੈਕਟਰੀ ਨੇ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਪੰਜਾਬ ਨੂੰ ਇਸ ਵੇਲੇ ਜਿਹੜੀ ਫਾਰਮਰਸ ਨੂੰ ਕੰਪਨਸੇਟ ਕਰਨਾ ਹੈ, ਉਹਦੇ ਲਈ ਤੇਰਾਂ ਹਜ਼ਾਰ ਦੋ ਸੌ ਉਨਾਸੀ ਕਰੋੜ ਰੁਪਏ ਦੀ ਲੋੜ ਹੈ। ਪੰਜਾਬ ਦੇ disaster management ਮਿਨਿਸਟਰ ਮੁੰਡੀਆਂ ਹੋਰੋਂ ਹੋਰਾਂ ਨੇ ਪ੍ਰਧਾਨ ਮੰਤਰੀ ਦੇ ਸਾਹਮਣੇ ਕਿਹਾ ਕਿ ਪੰਜਾਬ ਨੂੰ ਲੋੜ ਹੈ ਕਿ ਵੀਹ ਹਜ਼ਾਰ ਕਰੋੜ ਦੀ। ਇੱਥੇ ਤੁਸੀਂ ਇਹ ਪੁਆਇੰਟ ਨੋਟ ਕਰੋ, ਚੀਫ ਸੈਕਟਰੀ ਕੁਝ ਕਹਿ ਰਹੇ ਨੇ ਤੇ ਪੰਜਾਬ ਦੇ ਮੰਤਰੀ ਕੁਝ ਕਹਿ ਰਹੇ ਨੇ। ਛੇ ਹਜ਼ਾਰ ਕਰੋੜ ਦਾ ਫਰਕ ਪੰਜਾਬ ਦੇ ਮੰਤਰੀ, ਪੰਜਾਬ ਦੀ ਸਰਕਾਰ ਜਾਂ ਫਿਰ ਚੀਫ ਸੈਕਟਰੀ ਦੇ ਵਿੱਚ। ਜਾਂ ਤਾਂ ਚੀਫ ਸੈਕਟਰੀ ਸਾਹਿਬ ਝੂਠ ਬੋਲ ਰਹੇ ਨੇ ਜਾਂ ਫਿਰ ਮੰਤਰੀ ਝੂਠ ਬੋਲ ਰਹੇ ਨੇ। ਸੱਚ ਕੀ ਹੈ? ਦੋਨਾਂ ਦੇ ਜਿਹੜੇ ਅੰਕੜੇ ਹੈ ਉਹ ਅਲੱਗ-ਅਲੱਗ ਵੱਖਰੇ ਵੱਖਰੇ ਕਿਉਂ ਹੈ? ਇਹ ਵੀ ਸੋਚਣੇ ਵਾਲੀ ਗੱਲ ਹੈ। ਦੂਜੀ ਗੱਲ ਇਹ ਕਿ ਪੰਜਾਬ ਸਰਕਾਰ ਨੇ ਜਿਹੜੇ ਵੀਹ ਹਜ਼ਾਰ ਕਰੋੜ ਮੰਗੇ ਸੀ, ਉਹਨਾਂ ਦੇ ਵਿੱਚ ਪੰਜ ਹਜ਼ਾਰ ਕਰੋੜ ਸਿਰਫ ਪੰਜਾਬ ਦੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਦੋ ਹਜ਼ਾਰ ਪਿੰਡਾਂ ਦੇ ਲਈ ਮੰਗੇ ਗਏ, ਪੰਜ ਹਜ਼ਾਰ ਕਰੋੜ। ਹੁਣ ਭਾਰਤੀ ਜਨਤਾ ਪਾਰਟੀ ਨੇ ਇਹ ਸਵਾਲ ਚੁੱਕਿਆ ਹੈ ਕਿ ਤੁਸੀਂ ਆਪ ਦੇ ਕਾਰਜਕਾਲ ਕੇ ਦੇ ਦੌਰਾਨ ਸਾਢੇ ਤਿੰਨ ਸਾਲ ਦਾ ਜਿਹੜਾ ਕਾਰਜਕਾਲ ਹੋਇਆ, ਤੁਸੀਂ ਤਿੰਨ ਬਜਟ ਪੇਸ਼ ਕੀਤੇ, ਉਸ ਦੇ ਦੌਰਾਨ ਆਪ ਕਿੰਨਾ ਪੈਸਾ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਤੇ ਖਰਚ ਕੀਤਾ ਹੈ? ਹੁਣ ਕੰਪਨਸੇਸ਼ਨ ਤਾਂ ਸਿਰਫ ਦੋ ਹਜ਼ਾਰ ਪਿੰਡਾਂ ਦੇ ਲਈ ਮੰਗੇ ਜਾ ਰਹੇ, ਉਹ ਵੀ ਪੰਜ ਹਜ਼ਾਰ ਦਾ। ਤੇ ਆਪ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਤੇਰਾਂ ਹਜ਼ਾਰ ਪਿੰਡਾਂ ਤੇ ਕਿੰਨਾ ਖਰਚਾ ਕੀਤਾ, ਉਹਦੀ ਡਿਟੇਲ ਮੈਂ ਤੁਹਾਨੂੰ ਹੁਣ ਦੇ ਰਿਹਾ। ਦੋਸਤੋ, ਹਕੀਕਤ ਇਹ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਜਿੱਥੇ ਸੈਂਟਰ ਦੀ ਗਵਰਨਮੈਂਟ ਤੇ ਸਿਰਫ ਦੋ ਹਜ਼ਾਰ ਪਿੰਡਾਂ ਦੇ ਲਈ ਪੰਜ ਹਜ਼ਾਰ ਕਰੋੜ ਦੀ ਮਦਦ ਮੰਗ ਰਹੀ ਹੈ, ਆਮ ਆਦਮੀ ਪਾਰਟੀ ਦੀ ਆਪ ਦੀ ਸਰਕਾਰ ਨੇ ਤਿੰਨ ਬਜਟ ਦੇ ਦੌਰਾਨ ਪੈਸਾ ਖਰਚਿਆ ਸਿਰਫ ਸਤਾਰਾਂ ਸੌ ਕਰੋੜ। ਤੁਸੀਂ ਸਭ ਤੋਂ ਪਹਿਲਾਂ ਦੋ ਹਜ਼ਾਰ ਬਾਈ ਤੇਈ ਦੇ ਬਜਟ ਦੀ ਗੱਲ ਕਰੋ, ਉਹਦੇ ਵਿੱਚ ਪ੍ਰੋਵੀਜ਼ਨ ਰੱਖਿਆ ਸੀ ਸੋਲਾਂ ਸੌ ਕਰੋੜ ਦਾ ਤੇ ਖਰਚ ਹੋਏ ਸਿਰਫ ਹਜ਼ਾਰ ਕਰੋੜ। ਦੋ ਹਜ਼ਾਰ ਤੇਈ ਚੌਵੀ ਦੇ ਬਜਟ ਦੀ ਗੱਲ ਕਰੋ, ਚੌਦਾਂ ਹਜ਼ਾਰ ਇੱਕ ਸੌ ਚੌਦਾਂ ਕਰੋੜ ਦਾ ਬਜਟ ਰੱਖਿਆ ਸੀ ਤੇ ਖਰਚ ਹੋਏ ਸਿਰਫ ਸੱਤ ਸੌ ਅਠੱਤਰ ਕਰੋੜ। ਤੁਸੀਂ ਕਲਪਨਾ ਕਰੋ, ਤੁਸੀਂ ਇਮੇਜਿਨ ਕਰੋ ਕਿ ਪਾਰਟੀ ਆਪ ਦੀ ਸਰਕਾਰ ਦੇ ਦੌਰਾਨ ਸਿਰਫ ਸਤਾਰਾਂ ਸੌ ਕਰੋੜ ਦਾ ਖਰਚਾ ਕਰਦੀ ਹੈ ਸਾਢੇ ਤਿੰਨ ਸਾਲ ਦੇ ਦੌਰਾਨ, ਤੇ ਹੁਣ ਦੋ ਹਜ਼ਾਰ ਜਿਹੜੇ ਪਿੰਡ ਨੇ ਹੜ੍ਹਾਂ ਦੇ ਨਾਲ ਜਿਹੜੇ ਪ੍ਰਭਾਵਿਤ ਨੇ, ਉਹਨਾਂ ਦੇ ਲਈ ਮੰਗੇ ਜਾ ਰਹੇ ਨੇ ਕਿੰਨੇ? ਪੰਜ ਹਜ਼ਾਰ ਕਰੋੜ। Huge difference between the demand and the amount spent by themselves. ਹੁਣ ਤੁਸੀਂ ਇੱਕ ਹੋਰ ਮੁੱਦੇ ਦੀ ਗੱਲ ਕਰ ਲਓ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੁਖੀ ਅਮਨ ਅਰੋੜਾ ਹੋਰਾਂ ਨੇ ਇੱਕ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਤੇ ਐਲੀਗੇਸ਼ਨ ਲਾਇਆ ਕਿ ਹੜ੍ਹਾਂ ਤੇ ਦਸ ਦਿਨ ਪਹਿਲਾਂ ਹੜ੍ਹਾਂ ਤੇ ਸਿਰਫ ਦਸ ਦਿਨ ਪਹਿਲਾਂ ਕੇਂਦਰ ਦੀ ਸਰਕਾਰ ਨੂੰ ਕਿਹਾ ਕਿ ਆਰਡੀਐਫ ਦਾ ਜਿਹੜਾ ਬਾਰਾਂ ਸੌ ਕਰੋੜ ਉਹਨਾਂ ਦੇ ਕੋਲ ਪੜਿਆ, ਉਸ ਨੂੰ ਖਰਚ ਕਰਨੇ ਦਾ ਜਿਹੜਾ ਪ੍ਰੋਵੀਜ਼ਨ ਹੈ ਉਸ ਨੂੰ ਚੇਂਜ ਕੀਤਾ ਜਾਵੇ, ਕਿਉਂਕਿ ਉਹ ਬੜਾ ਡਿਫਿਕਲਟ ਹੈ। ਅਮਨ ਅਰੋੜਾ ਦੀ ਬਾਈਟ ਮੈਂ ਤੁਹਾਨੂੰ ਸੁਣਾ ਰਿਹਾ, ਉਹ ਕੀ ਕਹਿ ਰਹੇ ਨੇ।
ਕਿ ਐਸਡੀਆਰਐਫ ਦਾ ਉਹ ਕਹਿ ਕੇ ਗਏ ਨੇ ਜੀ ਕਿ ਬਾਰਾਂ ਹਜ਼ਾਰ ਕਰੋੜ ਹੈ ਜਿਹੜਾ ਉਹ ਸਟੇਟ ਕੋਲੇ ਪਿਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਤਕਰੀਬਨ ਦਸ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਚਿੱਠੀ ਲਿਖੀ ਸੀਗੀ ਕਿ ਤੁਸੀਂ ਜੋ ਐਸਡੀਆਰਐਫ ਦੇ ਨੋਰਮਸ ਨੇ, ਉਹਨਾਂ ਨੂੰ ਰਿਵਾਈਜ਼ ਕਰ ਦਿਓ। ਅੱਜ ਦਸ ਦਿਨ ਹੋ ਗਏ, ਹਜੇ ਤੱਕ ਇੱਕ ਸ਼ਬਦ ਵੀ ਹਾਂ ਜਾਂ ਨਾ ਉਹਦੇ ਵਾਸਤੇ ਸਾਡੇ ਕੋਲੇ ਜਵਾਬ ਨਹੀਂ ਆਇਆ ਹੈਗਾ। ਤੇ ਹੁਣ ਉਹ ਐਸਡੀਆਰਐਫ ਦੇ ਨੋਰਮਸ ਜਿਨ੍ਹਾਂ ਦੀ ਇਹ ਗੱਲ ਕਰਦੇ ਨੇ, ਇਹ ਕਹਿ ਤਾਂ ਗਏ ਕਿ ਜੀ ਪੈਸੇ ਤੁਹਾਡੇ ਕੋਲ ਪਏ ਨੇ, ਪਰ ਪੈਸੇ ਦੇਣੇ ਕਿੰਨੇ ਨੇ ਉਹ ਕੇਂਦਰ ਸਰਕਾਰ ਡਿਸਾਈਡ ਕਰੇ, ਕਿਉਂਕਿ ਕਿਉਂਕਿ ਉਹਨਾਂ ਦੇ ਨੋਰਮਸ ਉਹਦੇ ਉੱਪਰ ਲੱਗਦੇ ਨੇ। ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਜੇ ਆਪਾਂ ਡੈਥ ਦੀ ਗੱਲ ਕਰ ਲਈਏ ਤਾਂ ਮਹਿਜ਼ ਚਾਰ ਲੱਖ ਰੁਪਇਆ ਉਹਦੇ ਵਿੱਚ। ਜੇ ਕਿਸੇ ਦੀ ਕਿਸੇ ਦੀਆਂ ਲੱਤਾਂ ਟੁੱਟ ਜਾਣ, ਲਿੰਬਸ ਟੁੱਟ ਜਾਣ, ਮਹਿਜ਼ ਚੁਹੱਤਰ ਹਜ਼ਾਰ ਰੁਪਏ। ਜਿਹੜਾ ਬੰਦਾ ਪਰਮਾਨੈਂਟ ਡਿਸੇਬਲ ਹੋ ਗਿਆ ਸਾਰੀ ਉਮਰ ਦੇ ਲਈ, ਚੁਹੱਤਰ ਹਜ਼ਾਰ ਰੁਪਏ ਨਾਲ ਸਰ ਜੂਗਾ ਜੀ ਉਸ ਬੰਦੇ ਦਾ? ਜੇ ਕਿਸੇ ਘਰ ਦੇ ਬੰਦੇ ਦੇ ਕਿਸੇ ਘਰ ਦਾ ਕੱਪੜੇ, ਘਰ ਦਾ ਸਮਾਨ, ਭਾਂਡੇ ਸਾਰਾ ਕੁਝ ਰੁੜ ਜਾਂਦਾ ਹੈ ਤੇ ਮਹਿਜ਼ ਇਹਨਾਂ ਦੇ ਐਸਡੀਆਰਐਫ ਨੋਰਮਸ ਕਹਿੰਦੇ ਨੇ ਜੀ ਕਿ ਪੱਚੀ ਸੌ ਰੁਪਏ ਦੇ ਦਿਓ।
ਅੱਜ ਪ੍ਰਧਾਨ ਮੰਤਰੀ ਜੀ ਨੇ ਸਾਰਿਆਂ ਨੂੰ ਸੁਣਨ ਤੋਂ ਬਾਅਦ ਬਾਰਾਂ ਹਜ਼ਾਰ ਕਰੋੜ ਰੁਪਏ ਜਿਹੜਾ ਐਨਡੀਆਰਐਫ ਦਾ ਅਤਿਰਿਕਤ, ਉਸ ਤੋਂ ਇਲਾਵਾ ਸੋਲਾਂ ਸੌ ਕਰੋੜ, ਯਾਨੀ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਏ ਦਾ ਪੰਜਾਬ 'ਚ ਪੈਕੇਜ ਇਸ ਆਪਦਾ ਨਾਲ ਨਿਪਟਣ ਵਾਸਤੇ ਦਿੱਤਾ। ਔਰ ਅੱਜ ਉਹਨਾਂ ਨੇ ਬਹੁਆਯਾਮੀ ਘੋਸ਼ਣਾਵਾਂ ਕੀਤੀਆਂ ਕਿ ਅਗਰ ਪਸ਼ੂਆਂ ਵਾਸਤੇ ਉਹਨਾਂ ਨੇ ਅਲੱਗ ਤੋਂ ਘੋਸ਼ਣਾ ਕੀਤੀ, ਰਾਜ ਮਾਰਗ ਜਿਹੜੇ ਸੜਕਾਂ ਟੁੱਟ ਗਈਆਂ, ਸਕੂਲ ਟੁੱਟ ਗਏ, ਉਹਨਾਂ ਸੇ ਅਲੱਗ ਤੋਂ ਪੈਸਾ, ਜਿਹੜੇ ਇਨਫਰਾਸਟ੍ਰਕਚਰ ਤਬਾਹ ਹੈ ਉਹਦੇ ਵਾਸਤੇ ਪ੍ਰਧਾਨ ਮੰਤਰੀ ਰਾਹਤ ਕੋਸ਼ ਦੇ ਮਾਧਿਅਮ ਨਾਲ ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਜਿਹੜੇ ਪਸ਼ੂ, ਉਹਨਾਂ ਵਾਸਤੇ ਪਸ਼ੂ ਜਿਹੜੇ ਬਿਮਾਰ ਨਾ ਹੋ ਜਾਣ ਆਉਣ ਵਾਲੇ ਟਾਈਮ 'ਤੇ, ਉਹਨਾਂ ਵਾਸਤੇ ਪਸ਼ੂਆਂ ਨੂੰ ਕਿੱਟ ਦਿੱਤੀ ਜਾਏਗੀ। ਅਨਾਥ ਬੱਚਿਆਂ ਵਾਸਤੇ ਪ੍ਰਧਾਨ ਮੰਤਰੀ ਨੇ ਘੋਸ਼ਣਾ ਕੀਤੀ ਕਿ ਪੀਐਮ ਕੇਅਰਸ ਦੇ ਵਿੱਚ ਅਸੀਂ ਉਹਨਾਂ ਨੂੰ ਐਂਟਰਟੇਨ ਕਰਾਂਗੇ। ਜਿਹੜੀਆਂ ਡੀਜ਼ਲ ਬੋਰ ਹੈਗੇ ਨੇ, ਉਹਨਾਂ ਬੋਰਾਂ ਵਾਸਤੇ ਉਹਨਾਂ ਨੇ ਅਲੱਗ ਤੋਂ ਘੋਸ਼ਣਾ ਕੀਤੀ। ਜਿਨ੍ਹਾਂ ਦੇ ਮਕਾਨ ਢਹਿ ਗਏ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਆਵਾਸ ਦਿੱਤੇ ਜਾਣਗੇ ਔਰ ਉਹਨਾਂ ਦੇ ਆਵਾਸਾਂ ਦੀ ਚਿੰਤਾ ਕੀਤੀ ਜਾਏਗੀ। ਜਿਹੜਾ ਧੁੱਸੀ ਬੰਦ ਹੈ, ਉਹਨੂੰ ਪੂਰੀ ਤਰ੍ਹਾਂ ਪੱਕਾ ਕੀਤਾ ਜਾ ਸਕੇ ਤਾਂ ਕਿ ਰਾਵੀ, ਸਤਲੁਜ ਜਿਹੜੀਆਂ ਸਾਡੀਆਂ ਨਦੀਆਂ ਨੇ, ਉਹ ਉਹ ਬੰਦ ਨੂੰ ਪਾਰ ਨਾ ਕਰ ਸਕਣ। ਔਰ ਬੰਦ ਅਗਰ ਮਜ਼ਬੂਤ ਹੋਣਗੇ, ਜਿਹੜੇ ਵਾਜਪਾਈ ਸਾਹਿਬ ਨੇ ਜਿਹੜਾ ਕੰਮ ਕੀਤਾ ਸੀ, ਉਸ ਕੰਮ ਨੂੰ ਉਹਨਾਂ ਨੇ ਦੁਹਰਾਇਆ। ਉਹਨਾਂ ਨੇ ਕਿਹਾ ਇਹਨੂੰ ਅਸੀਂ ਪੱਕਾ ਕਰਾਂਗੇ, ਕਸ਼ਤੀਗ੍ਰਸਤ ਦੀ ਰਿਪੇਅਰ ਕਰਾਂਗੇ। ਔਰ ਉਹਨਾਂ ਨੇ ਇਹ ਸਾਰੇ ਅੱਜ ਦੀਆਂ ਜਿਹੜੀਆਂ ਘੋਸ਼ਣਾਵਾਂ, ਉਹ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਅਲੱਗ-ਅਲੱਗ ਕਮੇਟੀਆਂ ਹਜੇ ਆਉਣਗੀਆਂ ਔਰ ਉਹ ਕਮੇਟੀਆਂ ਇੱਥੇ ਆ ਕੇ ਸਟੱਡੀ ਕਰਨਗੀਆਂ ਔਰ ਹੋਰ ਵੀ ਲੋੜ ਪਏਗੀ ਤੇ ਉਹ ਲੋੜ ਪੂਰੀ ਕੀਤੀ ਜਾਏਗੀ।
ਸਵਾਲ ਇਹ ਹੈ, ਠੀਕ ਹੈ, ਤੁਸੀਂ ਸੈਂਟਰ ਦੀ ਗਵਰਨਮੈਂਟ ਨੂੰ ਇਹ ਕਿਹਾ ਕਿ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਜਾਂ ਤੁਸੀਂ ਫੰਡ ਹੈ ਜਾਂ ਫਿਰ ਤੁਸੀਂ disaster management ਫੰਡ ਦੀ ਗੱਲ ਕਰ ਰਹੇ ਹੋ, ਉਹਨੂੰ ਖਰਚ ਕਰਨੇ ਦੀ ਗੱਲ ਕਰ ਰਹੇ ਹੋ, ਉਹਦਾ ਤਰੀਕਾ ਬਦਲਣੇ ਦੀ ਲੋੜ ਗੱਲ ਤੁਸੀਂ ਕਰ ਰਹੇ ਹੋ, ਲੇਕਿਨ ਕਿੰਨਾ ਹੜ੍ਹਾਂ ਆਉਣ ਤੇ ਦਸ ਦਿਨ ਬਾਅਦ, ਪਹਿਲਾਂ ਸੁੱਤੇ ਹੋਏ ਸੀ ਤੁਸੀਂ? ਹੜ੍ਹਾਂ ਦਾ ਮੈਨੇਜਮੈਂਟ ਕਰਕੇ ਹੀ ਤੁਹਾਡੀ ਨਖਿੱਧੀ ਹੋ ਰਹੀ ਹੈ। ਹੜ੍ਹਾਂ ਦਾ ਤੁਸੀਂ ਮੈਨੇਜਮੈਂਟ ਨਹੀਂ ਕੀਤਾ, ਨਾਲੇ ਨਹਿਰਾਂ ਜਾਂ ਜਿਹੜੀਆਂ ਨਦੀਆਂ ਨੇ ਉਹਨਾਂ ਦੀ ਸਿਲਟ ਤੁਸੀਂ ਕੀਤੀ ਨਹੀਂ, ਡੀਸਿਲਟਿੰਗ ਨਹੀਂ ਕੀਤੀ, ਕੋਈ ਮੀਟਿੰਗ ਤੱਕ ਨਹੀਂ ਹੋਈ। ਹੁਣ ਤਾਂ ਇਹ ਵੀ ਆ ਗਿਆ ਤੇ ਇੱਕ ਹੋਰ ਐਲੀਗੇਸ਼ਨ ਤੁਹਾਡੇ ਤੇ ਲੱਗਿਆ ਬੀਬੀਐਮਬੀ ਨੇ ਜਾਂ ਫਿਰ ਹੋਰ ਜਿੰਨੇ ਡੈਮ ਮੈਨੇਜਮੈਂਟ ਨੇ, ਉਹਨਾਂ ਨੇ ਸਰਕਾਰ ਨੂੰ ਕਿਹਾ ਸੀ ਕਿ ਅਸੀਂ ਡੈਮ ਖਾਲੀ ਕਰਨੇ, ਡੀਸਿਲਟਿੰਗ ਕਰਨੀ, ਤੁਸੀਂ ਸਾਨੂੰ ਪਾਣੀ ਛੱਡਣ ਦਿਓ, ਤੇ ਮੁੱਖ ਮੰਤਰੀ ਅੜੇ ਰਹੇ, ਉਹਨਾਂ ਨੇ ਪਾਣੀ ਨਹੀਂ ਛੱਡਣ ਦਿੱਤਾ। ਇਹ ਵੀ ਬਾੜ੍ਹ ਦਾ ਕਾਰਨ ਮੰਨਿਆ ਜਾ ਰਿਹਾ। ਦੂਜਾ ਕਾਰਨ ਮੰਨਿਆ ਜਾ ਰਿਹਾ ਮਿਸਮੈਨੇਜਮੈਂਟ, ਬਦ ਇੰਤਜ਼ਾਮੀ। ਤੁਸੀਂ ਜਿਹੜੀ ਡਿਮਾਂਡ ਤੁਸੀਂ ਕਰਨੀ ਸੀ, ਪਹਿਲਾਂ ਕਰਨੀ ਸੀ, ਤੁਸੀਂ ਕਰ ਰਹੇ ਹੋ ਜਦੋਂ ਪੰਜਾਬ ਤੇ ਹੜ੍ਹ ਆ ਗਈਆਂ ਤੇ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਗਈ, ਉਹਨਾਂ ਦੀ ਜ਼ਿੰਦਗੀ ਭਰ ਦੀ ਜਿਹੜੀ ਕਮਾਈ ਹੈ, ਘਰ ਹੈ, ਪਸ਼ੂ ਹੈ, ਡੰਗਰ ਪਸ਼ੂ ਹੈ, ਸਭ ਕੁਝ ਖਤਮ ਹੋ ਗਏ, ਉਹਨਾਂ ਦਾ ਸਭ ਕੁਝ ਲੁੱਟ ਗਿਆ, ਤੁਸੀਂ ਤਾਂ ਜਾਗ ਰਹੇ ਹੋ। ਪਹਿਲਾਂ ਤੁਸੀਂ ਦੇਖੋ, ਪਿੰਡਾਂ ਦੇ ਵਿੱਚ ਪਾਣੀ ਆ ਗਿਆ ਤਾਂ ਮੁੱਖ ਮੰਤਰੀ ਸਾਹਿਬ ਇਡਲੀ ਖਾਣੇ ਸਾਊਥ ਇੰਡੀਆ, ਤਮਿਲਨਾਡੂ ਗਏ ਹੋਏ ਸੀ। ਤੁਸੀਂ ਸੀਰੀਅਸ ਤਾਂ ਨਹੀਂ ਸੀ, ਆਪ ਸੀਰੀਅਸ ਨਹੀਂ ਸੀ। ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਭਾਜਪਾ ਦਾ ਪੱਖ ਲੈ ਰਿਹਾ, ਫਿਰ ਆਮ ਆਦਮੀ ਪਾਰਟੀ ਦਾ ਲੈ ਰਿਹਾ। ਸਵਾਲ ਇਹ ਹੈ ਕਿ ਹੁਣ ਇੱਕ ਦੂਜੇ ਤੇ ਦੇ ਸਿਰ ਤੇ ਠਿਕਰਾ ਫੋੜਨੇ ਦਾ ਕੀ ਮਤਲਬ? ਆਮ ਆਦਮੀ ਪਾਰਟੀ ਕਹਿ ਰਹੀ ਹੈ ਭਾਰਤੀ ਜਨਤਾ ਪਾਰਟੀ ਨੇ ਘੱਟ ਪੈਸਾ ਦਿੱਤਾ। ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਜਿਹੜਾ ਪੈਸਾ ਤੁਸੀਂ ਮੰਗ ਰਹੇ, ਤੁਸੀਂ ਆਪ ਵੀ ਨਹੀਂ ਖਰਚਿਆ। ਲਬਾ ਲੁਬਾਬ ਇਹ ਹੈ ਦੋਸਤੋ ਕਿ ਜਿਹੜਾ ਆਮ ਬੰਦਾ ਹੈ, ਉਸ ਨੂੰ ਕਰੋੜਾਂ ਦਾ ਕੀ ਫਾਇਦਾ? ਕਰੋੜ ਮਿਲੇ ਵੀਹ ਹਜ਼ਾਰ ਤੇ ਕਰੋੜ ਮਿਲੇ ਤੇਰਾਂ ਹਜ਼ਾਰ ਜਾਂ ਸੋਲਾਂ ਹਜ਼ਾਰ, ਉਸ ਨੂੰ ਕੀ ਮਿਲਣਾ? ਕਿ ਉਸ ਦਾ ਜਿਹੜਾ ਨੁਕਸਾਨ ਹੋਇਆ, ਤੁਸੀਂ ਪੂਰਾ ਉਸ ਨੂੰ ਪੂਰਾ ਕਰ ਦੋਗੇ? ਨਹੀਂ ਨਾ। ਮਦਦ ਕਿੰਨੀ ਅਨਾਉਂਸ ਕੀਤੀ ਹੈ? ਚਾਰ ਲੱਖ ਰੁਪਏ, ਦੋ ਲੱਖ ਰੁਪਏ ਜਾਂ ਪੰਜਾਹ ਹਜ਼ਾਰ ਰੁਪਏ, ਜਿਹੜਾ ਘਾਇਲ, ਜਿਹੜਾ ਇੰਜਰਡ ਹੋ ਗਿਆ, ਸੱਟ ਲੱਗੀ ਹੈ ਜਿਸ ਨੂੰ, ਜਿਹੜਾ ਜਿਹਦੀ ਮੌਤ ਹੋ ਗਈ, ਉਸ ਨੂੰ ਦੋ ਲੱਖ ਰੁਪਏ ਹੈ, ਜਾਂ ਫਿਰ ਹੁਣ ਫਸਲਾਂ ਦਾ ਮੁਆਵਜ਼ਾ ਵੀ ਤੈਅ ਹੋ ਰਿਹਾ। ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜੀ ਸਰਕਾਰੀ ਮਦਦ ਆਪ ਦੀ ਹੋਏਗੀ, ਜਿਹੜੀ ਆਮ ਆਦਮੀ ਪਾਰਟੀ ਨੇ ਆਪ ਅਨਾਉਂਸ ਕੀਤੀ, ਕਿ ਉਹ ਉਹ ਊਠ ਦੇ ਮੂੰਹ ਤੇ ਜੀਰਾ ਨਹੀਂ ਹੈਗੀ? ਤੁਸੀਂ ਕਿੰਨੀ ਮਦਦ ਕਰਿਓ? ਕਿ ਤੁਸੀਂ ਪ੍ਰੋਮਿਸ ਕਰਿਓ ਕਿ ਤੁਸੀਂ ਇੱਕ ਕਿਸਾਨ ਦਾ ਜੇ ਦਸ ਲੱਖ ਦਾ ਨੁਕਸਾਨ ਹੈ, ਤੁਸੀਂ ਦਸ ਲੱਖ ਦਿਓਗੇ? ਨਹੀਂ ਦਿਓਗੇ, ਕਿਉਂਕਿ ਤੁਸੀਂ ਆਪ ਜਿਹੜਾ ਤੁਸੀਂ ਪਿੰਡਾਂ ਤੇ ਪੈਸਾ ਖਰਚ ਕੀਤਾ, ਤੁਸੀਂ ਬਜਟ ਦੇ ਵਿੱਚ ਪ੍ਰੋਵੀਜ਼ਨ ਕੁਝ ਕੀਤਾ ਤੇ ਅਸਲ ਵਿੱਚ ਖਰਚ ਕੀਤਾ ਅੱਧ ਤੇ ਵੀ ਘੱਟ। ਤੇ ਦੋਸਤੋ, ਇਹ ਪੋਲਿਟਿਕਸ ਹੋ ਰਹੀ ਹੈ ਕੰਪਨਸੇਸ਼ਨ ਨੂੰ ਲੈ ਕੇ, ਲੇਕਿਨ ਜਿਹੜਾ ਆਮ ਆਦਮੀ ਹੈ, ਜਿਹੜਾ ਪੰਜਾਬ ਦਾ ਆਮ ਪਿੰਡੂ ਹੈ, ਜਿਹਦਾ ਸਭ ਕੁਝ ਲੁੱਟ ਗਿਆ, ਬਰਬਾਦ ਹੋ ਗਿਆ, ਉਸ ਨੂੰ ਕੀ ਮਿਲੇਗਾ, ਇਸ ਤੇ ਵੀ ਗੌਰ ਕਰੋ। ਜਿਹੜੀ ਸਰਕਾਰ ਹੁਣ ਹੋਰ ਪੈਸੇ ਦੀ ਮੰਗ ਕਰ ਰਹੀ ਹੈ, ਉਹ ਪੈਸਾ ਕਿੱਥੇ ਖਰਚ ਕਰੇਗੀ, ਇਹ ਵੀ ਇੱਕ ਸਵਾਲ ਹੈ। ਤੇ ਐਲੀਗੇਸ਼ਨ ਕੀ ਕੀ ਲੱਗਦੇ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਉਹਨੂੰ ਵੀ ਧਿਆਨ 'ਚ ਰੱਖਿਓ। ਅੱਜ ਦੇ ਵੀਡੀਓ ਤੋਂ ਬਣਾਉਣ ਦਾ ਮਕਸਦ ਇਹ ਸੀ ਕਿ ਜਿਹੜਾ ਆਮ ਆਦਮੀ ਹੈ, ਉਹ ਤਰਸ ਰਿਹਾ, ਉਸ ਨੂੰ ਨਾ ਮਦਦ ਮਿਲ ਰਹੀ ਹੈ, ਨਾ ਇਸ ਸਰਕਾਰ ਦੇ ਵੱਲੋਂ, ਨਾ ਦੂਜੀ ਸਰਕਾਰ ਦੇ ਵੱਲੋਂ, ਕਿਉਂਕਿ ਮਦਦ ਇੱਕਦਮ ਤਾਂ ਮਿਲਣੀ ਨਹੀਂ, ਮਿਲੀ ਤਾਂ ਬਹੁਤ ਘੱਟ ਮਿਲੇਗੀ। ਉਹ ਇੰਨੀ ਘੱਟ ਹੋਏਗੀ ਕਿ ਜਿਹੜਾ ਕਿਸਾਨ ਦਾ ਜਾਂ ਫਿਰ ਆਮ ਆਦਮੀ ਦਾ ਜਿਹੜਾ ਨੁਕਸਾਨ ਹੈ, ਉਸ ਦਾ ਥੋੜਾ ਜਿਹਾ ਜਿਹੜਾ ਤੁਸੀਂ ਨੁਕਸਾਨ ਕਹਿ ਰਹੇ ਹੋ, ਉਹ ਬਰਾਬਰ ਕਰ ਸਕਦੀ ਹੈ। ਤਾਂ ਦੋਸਤੋ, ਇਹ ਸਨ ਅੱਜ ਦਾ ਵੀਡੀਓ, ਅੱਜ ਦਾ ਐਪੀਸੋਡ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਉਸਨੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਅਸੀਂ ਛੇਤੀ ਹਾਜ਼ਰ ਹੋਵਾਂਗੇ ਨਵਾਂ ਬੁਲੇਟਿਨ ਲੈ ਕੇ। ਸਤਿ ਸ਼੍ਰੀ ਅਕਾਲ।